ਅੱਜ ਆਪਾਂ ਜਨਮ ਸਾਖੀ ਥੋੜੀ ਜਿਹੀ ਲੈ ਕੇ ਚੱਲਾਂਗੇ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਉਹਨਾਂ ਦੀ, ਤੇ ਉਸ ਤੋਂ ਬਾਅਦ ਥੋੜੀ ਜਿਹੀ ਹਰ ਬਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਨਮ ਸਾਖੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹ ਕਲੰਕ ਨਰਾਇਣ ਨਾਲ ਚੜਿਆ ਅਵਤਾਰ। ਤੇਜਾ ਸਿੰਘ ਤੇ ਝੰਡਾ ਸਿੰਘ ਤੇ ਦਇਆ ਕਰਨਾ। ਜਿਸ ਵਕਤ ਚੁਤਾਲਿਆਂ ਵਾਲਾ ਮੇਲਾ ਪੰਦਰਾਂ ਦਿਨ ਹੋਇਆ ਸੀ, ਜਲਦਿਓ ਸਟੇਸ਼ਨੋਂ ਦਿੱਲੀ ਤੇ ਦੁਆਬੇ ਦੀਆਂ ਸੰਗਤਾਂ ਗੱਡੀ ਚੜ੍ਹੀਆਂ ਹਾਂਜੀ। ਚੁਤਾਲਿਆਂ ਦਾ ਮੇਲਾ ਤਰਨ ਤਾਰਨ ਦੇ ਲਾਗੇ ਪੰਦਰਾਂ ਦਿਨਾਂ ਦਾ ਹੁੰਦਾ ਸੀ। ਮਾਝੇ ਵਾਲੇ ਸਿੱਖ ਘਰੀਂ ਆ ਗਏ ਹਨ। ਤੇਜਾ ਸਿੰਘ ਦੇ ਮਾਪੇ ਵੀ ਘਰ ਆ ਗਏ। ਤੇਜਾ ਸਿੰਘ ਦੀ ਵਾਰੀ ਦਰਸ਼ਨਾਂ ਦੀ ਆ ਗਈ। ਇੱਕ ਅੰਬ ਦਾ ਬੂਟਾ ਸੀ, ਉਸ ਦੇ ਹੇਠ ਸੱਚੇ ਪਿਤਾ ਬਿਰਾਜਮਾਨ ਹਨ ਜੀ। ਤੇਜਾ ਸਿੰਘ ਸਿੱਖ ਬੇਨਤੀ ਕੀਤੀ ਤੇ ਪਰਕਰਮਾ ਕੀਤੀਆਂ। ਪਾਤਸ਼ਾਹ ਉੱਠ ਕੇ ਦਾਤਰੀ ਫੜ ਕੇ ਪੱਠਿਆਂ ਨੂੰ ਤੁਰ ਪਏ ਹਨ ਜੀ। ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਪੱਠੇ ਪੱਠਿਆਂ ਨੂੰ ਤੁਰ ਪਏ ਹਨ। ਇਸ ਜਗ੍ਹਾ ਤੇ ਜਿੱਥੇ ਅਸੀਂ ਅੱਜ ਸਾਰੇ ਵਿਰਾਜਮਾਨ ਹਾਂ, ਇੱਥੇ ਸੱਚੇ ਪਾਤਸ਼ਾਹ ਦੀ ਜੀ ਦੇ ਖੇਤ ਹੁੰਦੇ ਸੀ ਤੇ ਪਾਤਸ਼ਾਹ ਕੋਲੋਂ ਦਾਤਰੀ ਵੇਖ ਕੇ ਤੇਜਾ ਸਿੰਘ ਵੀ ਪੱਠਿਆਂ ਨੂੰ ਤੁਰ ਪਿਆ। ਤੇਜਾ ਸਿੰਘ ਬੇਨਤੀ ਕਰਕੇ ਪਾਤਸ਼ਾਹ ਕੋਲੋਂ ਦਾਤਰੀ ਮੰਗੀ ਤੇ ਦਇਆ ਕਰਕੇ ਫੜਾ ਦਿੱਤੀ। ਆਪ ਅੰਬ ਥੱਲੇ ਆ ਗਏ ਜੀ। ਅਜੇ ਦੋ ਰੁੱਗ ਨਹੀਂ ਵੱਢੇ ਤੇ ਦੀਨ ਦਿਆਲ ਆਵਾਜ਼ ਮਾਰ ਲਈ। ਦੀਨ ਦਿਆਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਆਵਾਜ਼ ਮਾਰ ਲਈ। ਹਾੜ ਦਾ ਮਹੀਨਾ ਸੀ, ਸੱਚੇ ਪਿਤਾ ਨੂੰ ਮੁੜਕਾ ਆ ਗਿਆ। ਰੁੱਗੇ ਛਕਾਉਂਦਿਆਂ ਪਸੀਨਾ ਹੱਥਾਂ ਨਾਲ ਲੱਗਾ ਜੀ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਜਦੋਂ ਪ੍ਰਸ਼ਾਦੇ ਸੰਗਤਾਂ ਨੂੰ ਛਕਾ ਰਹੇ ਹਨ ਤੇ ਪਸੀਨਾ ਉਹਨਾਂ ਦੇ ਹੱਥਾਂ ਨਾਲ ਲੱਗਾ ਸੀ। ਫਿਰ ਤੇਜਾ ਸਿੰਘ ਹੱਥ ਆਪ ਦੇ ਮੂੰਹ ਤੇ ਫੇਰੇ ਤੇ ਹੱਥਾਂ ਵਿੱਚੋਂ ਵਾਸ਼ਨਾ ਆਈ, ਜਿਸ ਤਰ੍ਹਾਂ ਅਤਰ ਦੀ ਤੇ ਸੁੱਚੇ ਫੁੱਲ ਦੀ ਹੈ। ਹਰ ਸੰਗਤ ਜੀ, ਜੇ ਅਕਾਲ ਪੁਰਖ ਸਰਗੁਣ ਦੇਹ ਲੈ ਕੇ ਘਵਿੰਡ ਦੀ ਧਰਤੀ ਤੇ ਆਇਆ ਤਾਂ ਹੀ ਮੁੜਕੇ ਦੇ ਵਿੱਚੋਂ ਭਾਈਆ ਤੇਜਾ ਸਿੰਘ ਜੀ ਨੂੰ ਖੁਸ਼ਬੂ ਆਈ ਆ, ਜਦ ਕਿ ਆਮ ਜਿਹੜੇ ਆਪਾਂ ਜੀਵ ਆ ਆਪਣੇ ਮੁੜਕੇ ਚੋਂ ਬਦਬੂ ਹੀ ਆਉਂਦੀ ਆ, ਪਰ ਪਰਮੇਸ਼ਰ ਕੇਵਲ ਇੱਕ ਪਰਮੇਸ਼ਰ ਦੇ ਮੁੜਕੇ ਦੇ ਵਿੱਚੋਂ ਹੀ ਸੁੱਚੇ ਫੁੱਲਾਂ ਦੀ ਤੇ ਅਤਰ ਦੀ ਖੁਸ਼ਬੂ ਆਉਂਦੀ ਆ। ਜਦੋਂ ਭਾਈਆ ਤੇਜਾ ਸਿੰਘ ਜੀ ਨੇ ਮੂੰਹ ਤੇ ਹੱਥ ਫੇਰੇ ਤੇ ਫੇਰਨ ਦੇ ਨਾਲ ਪਿਛਲਾ ਜਨਮ ਮੁੱਕ ਗਿਆ ਤੇ ਨਵੇਂ ਜਨਮ ਵਾਂਗੂ ਸੁਰਤੀ ਤੇ ਗਿਆਨ ਬਖਸ਼ਿਸ਼ ਹੋ ਗਿਆ। ਪਰਮੇਸ਼ਰ ਨੇ ਦਇਆ ਕਰ ਦਿੱਤੀ, ਭਾਈਆ ਤੇਜਾ ਸਿੰਘ ਜੀ ਨੂੰ ਸੁਰਤੀ ਤੇ ਗਿਆਨ ਦੀ ਬਖਸ਼ਿਸ਼ ਹੋ ਗਈ। ਜੋ ਜੀਵ ਹਨ ਇਹਨਾਂ ਦੇ ਮੁੜਕੇ ਵਿੱਚੋਂ ਬੋ ਆਵੇ।
ਆਪਣੇ ਵਰਗੇ ਜੀਵਾਂ ਦੇ ਮੁੜਕੇ ਚੋਂ ਬੋ ਆਵੇਗੀ, ਪਰ ਪਰਮੇਸ਼ਰ ਦੇ ਮੁੜਕੇ ਚੋਂ ਸਦਾ ਹੀ ਅਤਰ ਤੇ ਸੁੱਚੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਜੇ ਬਿਲਕੁਲ ਵੀ ਸਿੱਧ ਪੱਧਰਾ ਹੋਵੇ ਤਾਂ ਵੀ ਇਹ ਤਾਂ ਪਛਾਣ ਕਰ ਸਕਦਾ ਹੈ। ਜੇ ਕੋਈ ਆਮ ਨਾਰਮਲ ਬੰਦਾ ਹੋਵੇ, ਸਧਾਰਨ ਹੋਵੇ, ਉਹ ਵੀ ਇਸ ਚੀਜ਼ ਦੀ ਪਛਾਣ ਕਰ ਲਵੇਗਾ। ਦਫ਼ਤੂ ਦਾ ਇੱਕ ਸੁਨਿਆਰਾ ਸਿੱਖ ਸੀ। ਸੱਚੇ ਪਿਤਾ ਤੇ ਮਨੀ ਸਿੰਘ ਦੇ ਚਰਨਾਂ ਦਾ ਬੜਾ ਪ੍ਰੇਮੀ ਸੀ। ਪਾਤਸ਼ਾਹ ਦਾ ਕੈਂਠਾ ਤੇ ਇੱਕ ਸੋਟੀ ਪਾਤਸ਼ਾਹੀ ਦੀ ਭੇਟਾ ਆਂਦੀ ਸੀ। ਉਹ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦਾ ਸੋਟਾ ਅੱਜ ਵੀ ਕਲਸੀਆਂ ਦਰਬਾਰ ਸਿੰਘਾਸਨ ਦੇ ਉੱਤੇ ਪਿਆ ਆ ਹਰ ਸੰਗਤ ਜੀ, ਜਿਹੜਾ ਕਿ ਦਫ਼ਤੂ ਦੇ ਸੁਨਿਆਰੇ ਨੇ ਭੇਟ ਕੀਤਾ ਸੀ ਅਕਾਲ ਪੁਰਖ ਨੂੰ। ਇੱਕ ਪਾਂਡੂਕਿਆਂ ਦਾ ਝੰਡਾ ਸਿੰਘ ਜ਼ਮੀਂਦਾਰ ਸੀ। ਸੁਨਿਆਰੇ ਰਾਮ ਸਿੰਘ ਨਾਲ ਉਸਦੀ ਬੜੀ ਮਿੱਤਰਤਾਈ ਸੀ। ਝੰਡਾ ਸਿੰਘ ਸੁਨਿਆਰੇ ਨੂੰ ਮਾਸ ਸ਼ਰਾਬ ਦੀ ਸੁਲਾ ਮਾਰੀ। ਰਾਮ ਸਿੰਘ ਆਖਿਆ, ਮੈਂ ਸੱਚੇ ਪਿਤਾ ਦੀ ਸ਼ਰਨ ਲੱਗਾ ਹਾਂ। ਝੰਡਾ ਸਿੰਘ ਆਖਿਆ, ਮੈਨੂੰ ਵੀ ਨੇਹ ਕਲੰਕੀ ਅਵਤਾਰ ਦੇ ਦਰਸ਼ਨ ਕਰਾ। ਮਨੀ ਸਿੰਘ ਬਰੂਖੀ ਤੇ ਮਸਤੂਆਣੇ ਉਸ ਵਕਤ ਲਿਖਾਈ ਕਰ ਰਹੇ ਸਨ। ਉਸ ਝੰਡਾ ਸਿੰਘ ਨੂੰ ਆਖਿਆ, ਜਦੋਂ ਬਾਬੇ ਹੋਰੀ ਆਉਣਗੇ ਤੈਨੂੰ ਵੀ ਸ਼ਰਨ ਪਵਾ ਦਿਆਂਗੇ। ਬਾਬੇ ਹੋਰੀ ਬਾਬਾ ਮਨੀ ਸਿੰਘ ਜੀ। ਝੰਡਾ ਸਿੰਘ ਦੀਆਂ ਤਿੰਨ ਧੀਆਂ ਸਨ। ਇੱਕ ਧੀ ਜਨਜਾਤੀ ਸੀ, ਉਸਦੇ ਘਰ ਕਾਕੀ ਹੋਈ ਹੈ। ਤਕਰੀਬਨ ਅੱਠ ਕੁ ਮਹੀਨਿਆਂ ਦੀ ਹੋ ਗਈ ਸੀ। ਉਸ ਨੂੰ ਨਵ੍ਹਾਉਣ ਲੱਗੇ ਤੇ ਵੇਖਿਆ ਸਰੀਰ ਸੰਪਸ਼ਟ ਨਹੀਂ ਹੈ। ਇਹ ਵੇਖ ਕੇ ਬੜਾ ਦਿਲ ਵਿੱਚ ਗਮ ਪੈਦਾ ਹੋਇਆ ਕਿ ਕੀ ਗੱਲ ਬਣੀ, ਸਾਡੀ ਧੀ ਨੂੰ ਹੁਣ ਖੁਸਰੇ ਲੈ ਜਾਣਗੇ। ਡਾਕਟਰਾਂ ਨੂੰ ਵਿਖਾਇਆ, ਉਹਨਾਂ ਵੀ ਆਖਿਆ ਇਹ ਕੁਦਰਤ ਦੀ ਗੱਲ ਹੈ, ਇੱਥੇ ਅਸੀਂ ਨਹੀਂ ਕੁਛ ਕਰ ਸਕਦੇ। ਬੀਬੀ ਆਪ ਦੇ ਪੇਕੇ ਦਫ਼ਤੂ ਕਾਕੀ ਨੂੰ ਲੈ ਕੇ ਚਲੀ ਗਈ ਤੇ ਬਚਨ ਜਾ ਕੇ ਬਚਨ ਕੀਤਾ। ਰਾਮ ਸਿੰਘ ਨਾਲ ਝੰਡਾ ਸਿੰਘ ਬਚਨ ਕੀਤੇ। ਰਾਮ ਸਿੰਘ ਆਖਿਆ, ਉਹ ਤਾਂ ਪਰਿਪੂਰਨ ਪਰਮੇਸ਼ਵਰ ਹਨ, ਯਾਦ ਕਰਦਿਆਂ ਹੀ ਕਾਰਜ ਕਰ ਦਿੰਦੇ ਹਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਪਰਿਪੂਰਨ ਪਰਮੇਸ਼ਵਰ ਹਨ। ਜਦੋਂ ਉਹਨਾਂ ਨੂੰ ਕੋਈ ਯਾਦ ਕਰਦਾ, ਯਾਦ ਕਰਦਿਆਂ ਹੀ ਤੁਹਾਡੇ ਕੰਮ ਸੱਚੇ ਪਾਤਸ਼ਾਹੀ ਕਰ ਦਿੰਦੇ ਹਨ। ਰਾਮ ਸਿੰਘ ਝੰਡਾ ਸਿੰਘ ਤੇ ਨਾਲ ਬੀਬੀ ਲੈ ਕੇ ਮਨੀ ਸਿੰਘ ਕੋਲ ਚਲੇ ਗਏ ਹਨ। ਰਾਮ ਸਿੰਘ ਆਖਿਆ, ਬਾਬਾ ਮਨੀ ਸਿੰਘ ਜੀ, ਅਸੀਂ ਬੇਨਤੀ ਕਰਨ ਆਏ ਹਾਂ। ਕਿੱਥੇ ਚਲੇ ਗਏ? ਬਾਬਾ ਮਨੀ ਸਿੰਘ ਜੀ ਕੋਲ ਚਲੇ ਗਏ ਕਿ ਅਸੀਂ ਬੇਨਤੀ ਕਰਨ ਆਏ ਹਾਂ। ਜਿਸ ਤਰ੍ਹਾਂ ਸਪਸ਼ਟ ਬਚਨ ਸੀ ਦੱਸ ਦਿੱਤਾ ਤੇ ਆਖਿਆ, ਪਿਤਾ ਜੀ ਨਹੀਂ ਇਸ ਬੀਬੀ ਦੀ ਦੇਹ ਛੁਡਾ ਦਿਓ। ਉਹਨਾਂ ਨੇ ਆਖਿਆ ਕਿ ਅਸੀਂ ਬੇਨਤੀ ਕਰਨ ਆਏ ਹਾਂ ਕਿ ਸਾਤੋਂ ਆਪਣਾ ਬੱਚਾ ਇਸ ਤਰ੍ਹਾਂ ਨਹੀਂ ਦੇਖਿਆ ਜਾਂਦਾ, ਨਹੀਂ ਤੇ ਇਸ ਦੀ ਦੇਹ ਛੁਡਾ ਦਿਓ, ਸਾਨੂੰ ਬੜੀ ਤਕਲੀਫ ਹੈ। ਮਨੀ ਸਿੰਘ ਆਖਿਆ, ਦੇਹ ਛਡਾਉਣੀ ਕਿਉਂ ਹੈ?
ਸੱਚੇ ਪਿਤਾ ਮਹਾਰਾਜ ਸ਼ੇਰ ਸਿੰਘ ਅੱਗੇ ਇਹ ਕਿਹੜੀ ਗੱਲ ਹੈ? ਉਹ ਇੱਕ ਛਿਨ ਵਿੱਚ ਦਇਆ ਕਰ ਦੇਣਗੇ। ਉਹਨਾਂ ਦੇ ਚਰਨਾਂ ਵਿੱਚ ਬੀਬੀ ਨੂੰ ਲੈ ਜਾਓ। ਫਿਰ ਉਹ ਜਨਜਾਤੀ ਬੀਬੀ ਨੂੰ ਲੈ ਕੇ ਆ ਗਏ ਹਨ ਜੀ। ਘਰਦਿਆਂ ਸਾਰਿਆਂ ਨੂੰ ਬਾਬੇ ਹੋਰਾਂ ਦੇ ਬਚਨ ਸੁਣਾਏ ਤੇ ਬਿਲਕੁਲ ਦਿਲੋਂ ਤਿਆਰ ਹੋ ਪਈ ਕਿ ਸਵੇਰੇ ਘਵਿੰਡ ਜਾਣਾ ਹੈ। ਸਵੇਰੇ ਉੱਠ ਕੇ ਘੋੜੀਆਂ ਕੱਸ ਲਈਆਂ ਹਨ ਜੀ ਤੇ ਬੀਬੀਆਂ ਕੱਪੜੇ ਪਾਉਂਦੀਆਂ ਹਨ। ਬੀਬੀ ਆਪ ਆਪਣੇ ਕੱਪੜੇ ਪਾ ਕੇ ਕਾਕੀ ਨੂੰ ਪਾਉਣ ਲੱਗੀ ਤੇ ਸਰੀਰ ਸੰਪਸ਼ਟ ਬਣਿਆ ਹੈ ਜੀ। ਵੇਖ ਕੇ ਹੈਰਾਨ ਪਰੇਸ਼ਾਨ ਹੋ ਗਏ ਹਨ। ਸਾਰੇ ਵੇਖਦੇ ਹਨ ਜੀ ਤੇ ਆਖਣ ਲੱਗੇ, ਛੇਤੀ ਜਾਓ, ਪਾਤਸ਼ਾਹ ਤਾਂ ਸਾਡੀ ਘਰ ਬੈਠਿਆਂ ਦੀ ਬੇਨਤੀ ਪ੍ਰਵਾਨ ਕਰ ਲਈ ਹੈ ਜੀ। ਫਿਰ ਪਾਤਸ਼ਾਹ ਕੋਲ ਘਵਿੰਡ ਆ ਗਏ ਹਨ ਤੇ ਬਚਨ ਕੀਤਾ। ਪਾਤਸ਼ਾਹ ਆਖਣ ਲੱਗੇ, ਮਨੀ ਸਿੰਘ ਨੂੰ ਆਖਣਾ ਸੀ, ਦਇਆ ਕਰ ਦਿੰਦੇ।
ਸਫਾਈ ਕਰ ਲੈਣੇ ਹੱਥ ਮਾਰ ਕੇ ਆਵਾਜ਼ ਨਹੀਂ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਸੰਤ ਸਤਿਗੁਰ ਦੀ ਉਪਾਧੀ ਦਿੱਤੀ ਆ ਬਾਬਾ ਮਨੀ ਸਿੰਘ ਜੀ ਨੂੰ, ਤੇ ਪਾਤਸ਼ਾਹ ਨੇ ਆਖਿਆ ਕਿ ਉਹਨੂੰ ਹੀ ਆਖ ਦੇਣਾ ਸੀ, ਦਇਆ ਕਰ ਦੇਣੀ ਸੀ।
ਹੱਥ ਮਾਰ ਕੇ ਕੀ ਗੱਲ ਇੱਥੇ।
ਅਸਾਂ ਉਹਨਾਂ ਦੇ ਹੱਥ ਵਿੱਚ ਕਲਮ ਫੜਾਈ ਹੈ, ਇਹ ਕਿਹੜੀ ਵੱਡੀ ਗੱਲ ਸੀ, ਕੋਈ ਵੱਡੀ ਮੰਗ ਮੰਗਿਆ ਕਰੋ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਕੀ ਕਹਿ ਰਹੇ ਨੇ ਕਿ ਇਹ ਸਾਡੇ ਲਈ ਬਹੁਤ ਨਿੱਕੀ ਜਿਹੀ ਗੱਲ ਆ, ਕੋਈ ਵੱਡੀ ਮੰਗ ਮੰਗਿਆ ਕਰੋ, ਕਿਉਂਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਕਾਲ ਪੁਰਖ ਤਿੰਨ ਲੋਕ ਦਾ ਮਾਲਕ ਆ। ਇਹਨਾਂ ਤੋਂ ਉੱਪਰ ਹਰ ਸੰਗਤ ਜੀ ਕੋਈ ਵੀ ਨਹੀਂ ਹੈਗਾ। ਸਿਰਫ ਇੱਕੋ ਇੱਕ ਆ ਪਰਮੇਸ਼ਰ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜਾ ਸਾਰੀ ਕੁੱਲ ਕਾਇਨਾਤ ਨੂੰ ਚਲਾਉਂਦਾ ਆ, ਕਰਨੀ ਦਾ ਕਰਤਾ ਆ, ਨੇਕਲੰਕ ਅਵਤਾਰ ਆ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਆਪਣੇ ਸਿੱਖਾਂ ਭਗਤਾਂ ਤੇ ਬਹੁਤ ਦਇਆ ਕਰਦੇ ਆ। ਹਰ ਸੰਗਤ ਜੀ, ਇਹ ਸੀ ਸਾਖੀ ਥੋੜੀ ਜਿਹੀ ਤੁਹਾਡੇ ਨਾਲ ਸਾਂਝੀ ਕੀਤੀ ਆ।